ਕੀ ਨੰਬਰ ਦਾ ਬਲਵਿੰਦਰ ਸਿੰਘ ਰਾਜੀ ਕਿਹੜਾ ਪਿੰਡ ਵਾਜੀ ਜੀ ਚੀਮਾ ਹੁੱਡੀ ਜੀ ਕੰਮ ਨਹੀਂ ਹੋਇਆ ਤੇ ਕੌਣ ਸੀ ਆਖੀ ਬੁਲਿੰਦ ਇਹ ਦਿਗਰਾਸਾ ਬੰਕਾ ਜੀ ਲੋ ਆਏ ਬਕਤੀ ਆ ਕਰਨ ਸਾਤੇ ਉਹਨਾਂ ਗੋੜੀ ਮਾਰਦੀ ਸਾਰੇ ਤੁਸੀਂ ਹਾਂਜੀ ਕਦ ਤੇ ਆਏ ਸੀ ਗੱਡੀ ਤੇ ਆਏ ਜੀ ਪਰਿਵਾਰ ਚ ਕੌਣ ਕੌਣ ਨੇ ਇਹ ਦੋ ਭਰਾ ਤਿੰਨ ਭਰਾ ਸੇ ਹੋ ਜੇ ਇੱਕ ਛੋਟਾ ਬੇਟਾ ਵਾ ਹਾਂਜੀ ਤੇ ਵਾਈਫ ਕੰਮ ਕਰਾ ਕਰ ਇਹ ਕੰਮ ਕਰਾ ਕਰ ਇਹ ਮੈਡੀਕਲ ਸਟੋਰ ਇਹਨਾਂ ਦੇ ਦੇਖਣ ਕੋਲ ਮਾਰ ਕੇ ਹਾਂਜੀ तकरीबन 4 ਵਜੇ ਦੀ ਗੱਲ ਆ ਭਾਈ ਕੀ ਨਾਮ ਦਾ ਟਰ ਨਿਰਮਲ ਸਿੰਘ ਜਿਹਨੇ ਡੈਥ ਕਿ ਕਿ ਲੱਗਦੇ ਤੁਹਾਨੂੰ ਛੋਟੇ ਬ੍ਰਦਰ ਕਿਸ ਤਰ੍ਹਾਂ ਡੈਥ ਹੋ ਗਿਆ ਉਹ ਮੁੰਡੇ ਆਏ ਗੱਡੀ ਕਿੰਨੇ ਸਾਨੂੰ ਪ੍ਰਾਈਵੇਟ ਗੱਡੀ ਚਾਹੀਦੀ ਉਹਨੇ ਕੋਈ ਨਹੀਂ ਮਿਲ ਜੂ ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਇਹਨੇ ਡੈਥ ਇਹਨਾਂ ਦੇ ਪਰਿਵਾਰ ਚ ਕੋਣ ਆ ਉਹਨਾਂ ਦਾ ਰਿੰਦਾ ਕਿ ਸਾਰੇ ਪਰਿਵਾਰ ਤੋਂ ਆਪਣੇ ਸਾਡੇ ਜਿਹੜੇ ਜਿੱਦਾਂ ਲੈ ਉਹਨਾਂ ਦਾ ਬੇਟਾ ਹੀ ਇੱਕ ਬੇਟਾ ਵਾ 17 ਚਾਲਦਾ ਕਮੋਨ ਵਾਲਾ ਬਾਈ ਕਮੋਨ ਵਾਲੇ ਉਹ ਹੀ ਹੈ ਕੀ ਕੰਮ ਕਰਦੇ ਸੀ ਖੇਤੀਬਾੜੀ ਦਾ ਇੱਕ ਮੈਡੀਕਲ ਸਟੋਰ ਹੀ ਖੇਤੀਬਾੜੀ ਦਾ ਕੰਮ ਕਰਦਾ ਕਿੰਨੇ ਦਾ ਪੈਸਾ ਪੰਜ ਬਣੇ ਸੀਗੇ ਉਹ ਚੌਥੀ ਵਾਰ ਕਹਿੰਦੇ ਉਹ ਐਸੀ ਹੀ ਪਰ ਉਹ ਇਹਨਾਂ ਚੋਂ ਲੁਭਾਈ ਪਉਂਦੇ ਉਹ ਹੀ ਕੰਮ ਕੰਮ ਕਰਦੇ ਪਹਿਲਾਂ ਵੀ ਤਾਂ ਹਮਲਾ ਹੋਇਆ ਇਹਨਾਂ ਤੇ ਪਹਿਲਾਂ ਵੀ ਥੋੜਾ ਜਿਹਾ ਪਹਿਲਾਂ ਵੀ ਹੋਇਆ ਉਹ ਚ ਕੋਈ ਕਾਰਵਾਈ ਨਹੀਂ ਹੋਈ ਬਾਈ ਨਰਿੰਦਰ ਸਿੰਘ ਨਾਮ ਹੀ ਮੇਰਾ ਪਿੰਡ ਚੀਮਾ ਖੁੱਡੀ ਇਹ ਕਿਹੜੇ ਪਿੰਡ ਦਾ ਬੇਟਾ ਹੈ ਇਹ ਚੀਮਾ ਖੁੱਡੀ ਦਾ ਕੀ ਕਰਨਾ ਹੈ ਇਹਦੀ ਮੌਜੂਦਾ 4 ਵਰੀ ਸਰਪੰਚਾ ਪਿਛਲੀ ਦਾ ਐਰਕਾ ਟਰਮ ਐਸਸੀ ਟਰਮ ਹੀ ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ ਸਮਤੀ ਮੈਂਬਰ ਵੀ ਪਿਛਲੀ ਵਰੀ ਦੇ ਇਹ ਪਿੰਡ ਚ 2-3 ਵਰੀ ਅੱਗੇ ਵੀ ਇਹਨਾਂ ਤੇ ਹਮਲਾ ਆਇਆ ਕੋਈ ਕਾਰਵਾਈ ਨਹੀਂ ਹੋਈ ਧਮਕੀਆਂ ਮਿਲਦੀ ਰਹੀਆਂ ਇੱਕ ਦੋ ਵਰੀ ਇਹਨਾਂ ਨੂੰ ਗੈਂਗਸਟਰ ਵਾਂਗੂ ਧਮਕੀਆਂ ਮਿਲੀਆਂ ਪਰ ਬਹੁਤ ਹੀ ਕਾਰਵਾਈ ਨਹੀਂ ਹੋ ਸਕੀ ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ ਕਾਰ ਰੈਂਟ ਤੇ ਲੈਣ ਵਾਸਤੇ ਆਏ ਜਿਹਨੂੰ ਉਹਨਾਂ ਨੇ ਅੰਦਰ ਹਾਲ ਖੋਲ ਕੇ ਬਖਾਲਣ ਲੱਗੇ ਤੇ ਕਹਿੰਦੇ ਵੀ ਉਹਨਾਂ ਨੂੰ ਆਰ.ਟੀ.ਓ. ਖਾਲੋ ਜਿਨੂੰ ਆਰ.ਟੀ.ਓ. ਖਾਲਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ ਦੋ ਜਣੇ ਸੀ ਇੱਕ ਗੋਲੀ ਮਾਰੀ ਸਰ ਇਹਨਾਂ ਦਾ ਨਾਮ ਕੀ ਲੈਣਾ ਜੁਗਰਾਤ ਸਿੰਘ ਨਾਂ ਹੈ ਪਰਿਵਾਰ ਚ ਕੌਣ ਪਰਿਵਾਰ ਚ ਇਹਨਾਂ ਦਾ ਬੇਟਾ ਹੈ ਕਿ ਇਹਨਾਂ ਦੇ ਵਾਈਫ ਨੇ ਵਾਈਫ ਦਾ ਖਮਨਵਾਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋਏ ਮੋਟਰਸਾਈਕਲ ਤੇ ਸਿਫਟ ਗਈ ਸਿਫਟ ਗਈ ਸਰ ਕੋਈ ਸੀਸੀ ਵੀਡੀਓ ਕੋ ਲੱਗ ਚੰਗੀ ਕਿ ਕਿੰਨੇ ਦੇ ਆਲੇ ਦੇ ਵਾਲੇ ਬਹੁਤ ਕੈਮਰੇ ਜੀ ਹੋ ਜਾਣਗੇ ਹਾਂ ਕਰ ਹਾਂ ਪੁਲਿਸ ਨੂੰ ਕੰਪਲੀਟ ਕੀਤੀ ਸਰ ਉਹਨਾਂ ਦਾ ਨਾਮ ਦੱਸ ਦਿਓ ਜੀ ਹਾਂਜੀ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਬਟਾਲਾ ਐਜ਼ ਅ ਮੈਡੀਕਲ ਆਫੀਸਰ ਮੈਂ ਇੱਥੇ ਕੰਮ ਕਰਦਾ ਜੀ ਹਾਂਜੀ ਜੀ ਇੱਕ ਪੇਸ਼ੈਂਟ ਜਿਹੜਾ ਗਨਸ਼ਾਟ ਆਇਆ ਉਹ ਨਾ ਜਗਰਾਤ ਸਿੰਘ ਆ son of ਨੀਦਰ ਸਿੰਘ ਤੇ ਪਿੰਡ ਚੱਕ ਖੁਰਦ ਦਾ ਚੀਮਾ ਖੁੱਡੀ ਦਾ ਰਹਿਣ ਵਾਲਾ ਸੀ ਠੀਕ 52 ਸਾਲਾਂ ਦੀ ਉਮਰ ਸੀਗੀ ਗੋਲੀ ਲੱਗਾ ਨਾ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ ਮਰੀਜ਼ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ ਚੀ ਜੀ 52 ਸਾਲਾਂ ਉਮਰ ਦੇ ਮਰੀਜ਼ ਦੀ 5:00 5:00 ਵਜੇ 10 ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ ਗੋਲੀ ਇੱਕ ਲੱਗੀ ਜੇ ਇੱਕ ਗੋਲੀ ਲੱਗੀ ਨਹੀਂ ਹਾਂਜੀ ਕੱਲ ਉਹਦਾ ਪੋਸਟਮਾਰਮ ਹੋਏਗਾ ਉਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ ਉਤੋਂ ਪਤਾ ਲੱਗੂਗਾ ਸਾਰਾ ਕੁਝ ਮਾ ਕੁੜੀ ਘਟਨਾ ਵਪਰੀ ਕੀ ਕਹਿੰਦੇ ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਹੈ ਸੋ ਅਸੀਂ ਇੱਥੇ ਆਏ ਆ ਕਿ ਐਕਸ ਸਰਪੰਚ ਜਿਹੜੇ ਜਗਰਾਜ ਸਿੰਘ ਇਹ ਇਹਨਾਂ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਆ ਕੇ ਇਹਨਾਂ ਦੇ ਦਫ਼ਤਰ ਦੇ ਵਿੱਚ ਬੈਠੇ ਹੀ ਇਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ ਤੇ ਬਾਕੀ ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਸਾਹਮਣੇ ਚੀਜ਼ ਜੰਦੀ ਹੈ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ ਕੋਈ ਸਿਸਟੀ ਕੈਮਰੇ ਵਿੱਚ ਫੁਟੇਜ ਕਰ ਰਹੇ ਹਾਂ ਬਸ ਤੇ ਦੇਖ ਰਹੇ ਹਾਂ ਜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਦੀ ਕਿੰਨੀਆਂ ਗੋਲੀਆਂ ਲੱਗੀਆਂ ਇੱਕ ਕੋਈ ਗੋਲੀ ਲੱਗੀ ਹੈ ਜੀ ਕਿੱਥੇ ਲੱਗੀ ਹੈ ਇਹ ਦਾਮਿਆ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀ ਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027